ਜੀ ਬਾਜਵਾ ਸਾਹਿਬ ਜੀ ਪ੍ਰਤਾਪ ਸਿੰਘ ਬਾਜਵਾ ਜੀ ਸਰ ਇੱਕ ਮੈਂ ਪੁੱਛਣਾ ਚਾਹਨਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਨੇ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਸ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵੇ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ ਤੇ ਆਸ। ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਏ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤਾਂ ਖੁਦ ਠੇਕੇ ਉਹ ਤਾਂ ਕਹਿੰਦਾ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ। let us not let us not fool the people of punjab say. only because he belongs to one particular party onu apa onu ek var sichewal nu sare pindan vich fail hoya project oh thapar ko karao pakko karao kise pade likhe institute ko karao theek hai theek oh tusi mainu cheh se bada pata nahi oh mainu eh bhi nahi pata ki unna di chalo should not say much so gal hai ki ek ਅੱਛੀ ਚੀਚੇ ਵਾਲ ਬਾਰਡਰ ਬੁੜਾ ਕੱਢਿਆ ਨਾ ਉਸ ਦੀ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੋਈ ਬਾਜ ਜੀ ਇੱਕ ਮਿੰਟ ਜੀ ਇਹ ਇੱਕ ਮਿੰਟ ਬਾਜਵਾ ਜੀ ਸਹੀ ਇੱਕ ਮਿੰਟ ਬਾਜਵਾ ਸਾਹਿਬ ਉਹ ਸਾਡੇ ਕੋਲ ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫਿਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਹੈ تنਕੀਦ ਕਰਨੀ ਪਰ ਬੇਨਾ ਮੈਂ ਉਹ ਤੋਂ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੇਬਿਲਿਟੀਜ਼ ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਰ ਜੀ ਪਲੀਜ਼ ਬਾਜਵਾ ਸਾਹਿਬ ਇੱਕ ਮਿੰਟ ਬਾਜਵਾ ਬੋਟਲ ਬਣਾ ਲੀਏ ਜਾਂ ਕੋਈ ਸਰ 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 ਬੜੀ ਰੀਸਰਚ ਕਰਦਾ ਜੀ ਲਿਸਨਰ ਸਾਹਿਬ ਤੇ ਇੱਕ ਵਾਰ ਮੰਤਰੀ ਜੀ ਕੋ ਕਹਿਣਾ ਚਾਹੁੰਦੇ ਚਲੋ ਜਵਾਬ ਲੈ ਲਓ ਬਾਜਵਾ ਜੀ ਬਾਜਵਾ ਜੀ ਜਵਾਬ ਲੈ ਲਓ ਬੈਠੋ ਇਹ ਹੀ ਹੀ ਸਪੀਕਿੰਗ ਬੋਲੋ ਜੀ ਬੋਲੋ ਆਪਣਾ ਡਾਕਟਰ ਬਲਜੀਤ ਸਾਹਿਬ ਸਪੀਕਰ ਸਾਹਿਬ ਦੇ ਨੇ ਹੀ ਕੈਨ ਹੀ ਕੈਨ ਆਲਸੋ ਥਿਸ ਇਜ਼ ਅ ਕਲੈਕਟਿਵ ਰਿਸਪੋਨਸਿਬਿਲਟੀ ਹੀ ਕੈਨ ਹੀ ਕੈਨ ਆਨਸਰ ਇਟ ਐਸ ਪਰ ਰੂਲਸ ਹੀ ਕੈਨ ਆਨਸਰ ਜੀ ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਮਾਈਂਡ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਵਾ ਲਈਆਂ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀਐਸਟੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰ ਸਿੰਘ ਤੇ ਕਰਦੇ ਆ ਸਕੂਲਾਂ ਚ ਦੇ ਗਏ ਸੀ ਇਹ ਸਾਇਜ਼ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਬੀਰ ਸਿੰਘ ਦਾ ਸੀਚੇਬਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸੈਂਟੀਫਿਕ ਬੇਸਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲੀਟਰ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਨਕ ਦੀ ਸੋਚ ਬਕਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਬਾਜਵਾ ਜੀ ਚੀਮਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਏ ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁਡ ਹੈਵ ਟੋਲਡ ਹਿਮ ਨਾ ਟੂ ਗੋ THERE ਸੇਟ ਫਰੋਮ ਸੀਚੇਵਾਲਸ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰਦੇ ਨੇ ਅਪੋਲੋ ਹਸਪੀਟਲ ਚ ਰਹਿਣ ਹੱਤਿਆ ਭਰਾਣਾ ਤੁਹਾਡੀ ਇਹ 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 ਆ ਯੂ ਟ੍ਰਾਈਂਗ ਟੂ ਦੇਖੋ ਆਈ ਐਮ ਨਾਟ ਮੈਂ ਪਰਸਨਲੀ ਪਾਰਟੀ ਨਹੀਂ ਬਣਾ ਰਿਹਾ ਜਿਸਾ ਥਾਪਰ ਮਾਡਲ ਪਲੀਜ਼ ਡੋਟ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਇਹਦੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰੋਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਗੁਰੂ ਦਾ ਨਾਮ ਲਾਉਣਾ ਐਵੇਂ ਨਾ ਸਾਰੇ ਪੰਜਾਬ ਨੂੰ ਕਰਾ ਦੇ ਬੈਠੋ ਬੈਠੋ ਤੁਸੀਂ ਬਾਦਸ਼ਾਹ ਜੀ ਬੈਠ ਹਾਂਜੀ ਸਰ ਡਾਕਟਰ ਗੁਲਬੀਰ ਕੁਝ ਕਹਿਣਾ ਚਾਹੁੰਦੇ ਆ ਸਰ ਮੈਂ ਮੈਂ ਬਾਜਵਾ ਸਾਹਿਬ ਨੂੰ ਕਹਣਾ ਜੀ ਕਿ ਉਹਨੂੰ ਕਾਲੀ ਬਈ ਕਹਿੰਦੇ ਸੀ ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਨੇ ਛਾਲ ਮਾਰੀ ਆ ਸੈਂਕੜੇ ਬੰਦਿਆਂ ਨੇ ਛਾਲ ਮਾਰੀ ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ ਉਹਨਾਂ ਨੇ ਸੁਰਜੀਤ ਕੀਤੀ ਆ ਇਹ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਆ ਇਹਦੇ ਵਿੱਚ ਕੋਈ ਇੱਧਰ ਉੱਤਰ ਦੀਆਂ ਗੱਲਾਂ ਕਰ ਮੈਂ ਇਹ ਆਪਣੇ ਬਾਜਵਾ ਸਾਹਿਬ ਤੁਹਾਡੇ ਸਟੇਜਰ ਤੋਂ ਇਸ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ ਇਹ ਉਹਦੇ ਨਾਲ ਪੰਜਾਬੀ ਸੱਤ ਬਣੀ ਹੋਈ ਆ ਲੋਕਾਂ ਦੇ ਸਰਟੀਫੀਕੇਟ ਜੁੜੇ ਹੋਏ ਆ ਉਹ ਸੱਚੀ ਸੱਚੀ ਸੇਵਾ ਜੇ ਗੁਰਨਾਨਕ ਦੇਵ ਜੀ ਕਿਸ ਨੇ ਕੀਤੀ ਆ ਜਿਹੋਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ ਤੁਸੀਂ ਆਪਾਂ ਆਪ ਕਹਾ ਲਾਂਗੇ ਤੁਸੀਂ ਬਾਅਦ ਵਿੱਚ ਬਜਟ ਦੇ ਬੋਲਣਾ ਉਹਨੂੰ ਕਹਿ ਲਿਓ ਨਹੀਂ ਰਾਣਾ ਜੀ ਤੁਸੀਂ ਬੈਠੋ ਫਿਲਮ ਅੰਬੀਬੀਂ ਨਜੀਦਕੋ ਬੀਬੀਂ ਨਜੀਦਕੋ ਕਾਨੂੰਨ ਆਤੋਤਰਾਜ ਕਰੀ ਹੋਇਆ ਥਾਪਰ ਮਾਡਲ ਸੀਚੇ ਵਾਲੇ ਮਾਡਲ ਤਾਂ ਬਾਜ਼ ਆਇਆ ਜੀ ਥਾਪਰ ਮਾਡਲ ਬਾਜ਼ ਆਇਆ ਤੁਹਾਨੂੰ ਉਤਰਾਜ ਕਰਾ ਹਟ ਕੇ ਕੰਮ ਦਾ ਤਰਾਜਾ ਤੁਹਾਨੂੰ ਹਰ ਚੰਗੇ ਕੰਮ ਦਾ ਤਰਾਜਾ ਬੈਠੋ ਜੀ ਐਲਓ ਪੀ ਦਾ ਕੀ ਮਤ ਹੋਇਆ ਬੈਠੋ ਬੈਠੋ ਜੀ ਬੈਠੋ ਥੈਂਕ ਯੂ ਥੈਂਕ ਯੂ ਡਾਕਟਰ ਨਿਹਤਰਪਾਲ ਡਾਕਟਰ ਨਿਹਤਰਪਾਲ ਜੀ ਸਰ ਸਵਾਲ ਨੰਬਰ ਸਰ ਸਵਾਲ ਨੰਬਰ ਬੋਲੋ ਸਵਾਲ ਨੰਬਰ 1543